ਪਹਿਲਾਂ ਤਾਂ ਸਾਰੇ ਹੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਧਿਆਪਕ ਸਾਥੀਓ, ਜੇ ਲਾਈਵ ਦੀ ਆਵਾਜ਼ ਸਹੀ ਆ ਰਹੀ ਹੈ ਤਾਂ ਵੱਧ ਤੋਂ ਵੱਧ ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸਾਥੀਆਂ ਤੱਕ ਇਹ ਲਾਈਵ ਪਹੁੰਚ ਸਕੇ।
ਹੁਣ ਸਹੀ, ਹੁਣ ਸਹੀ ਹੈ, ਬਲਰ ਸੀ ਪਹਿਲਾਂ।
ਹੋ ਗਈ ਆ, ਚੱਲ ਆ ਬਲਰ ਆ ਗਈ ਹੈ।
ਸਹੀ ਹੈ ਹੁਣ।
ਕੈਮਰਾ ਸਾਫ਼ ਕਰ ਲਾ ਥੋੜਾ ਜਿਹਾ।
ਹੋ ਗਈ।
ਚੱਲ ਹੋ ਗਈ ਸਹੀ। ਹੋਰ
ਸਾਥੀਓ, ਸਭ ਤੋਂ ਪਹਿਲਾਂ ਤਾਂ ਜਿਹੜਾ ਕੱਲ ਸੰਗਰੂਰ ਵਿਖੇ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਜਥੇਬੰਦੀ ਵੱਲੋਂ ਜਿਹੜਾ ਪ੍ਰੋਟੈਸਟ ਲਗਾਇਆ ਗਿਆ ਸੀ, ਉਸ ਦੇ ਵਿੱਚ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਅੰਨ੍ਹੇਵਾਹ ਲਾਠੀਚਾਰਜ ਅਧਿਆਪਕ ਸਾਥੀਆਂ ਤੇ ਹੋਏ ਹੈ, ਉਹ ਬਹੁਤ ਹੀ ਨਿੰਦਣਯੋਗ ਕਾਰਾ ਸਰਕਾਰ ਵੱਲੋਂ ਕੀਤਾ ਗਿਆ ਹੈ ਤੇ ਬੈਕਲੋਗ ਯੂਨੀਅਨ ਵੱਲੋਂ ਸਖਤ ਸਾਫ਼ ਤੇ ਸਖਤ ਸ਼ਬਦਾਂ ਵਿੱਚ ਇਸ ਦਾ ਵਿਰੋਧ ਕੀਤਾ ਜਾਂਦਾ ਹੈ। ਅੱਗੇ ਦੀ ਗੱਲਬਾਤ ਵਾਸਤੇ ਅਸੀਂ ਲਾਈਵ ਹੋਏ ਸੀ ਕਿ ਕੱਲ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅਬੋਹਰ ਵਾਟਰ ਵਰਕਸ ਅਤੇ ਸੁਖਚੈਨ ਸਰਕਾਰੀ ਕਾਲਜ ਦਾ ਉਦਘਾਟਨ ਕਰਨ
ਬਾਈ ਘੱਟ ਹੀ ਆ।
ਉਦਘਾਟਨ ਕਰਨ ਪਹੁੰਚ ਰਹੇ ਹੈ, ਜਿਸ ਦੇ ਵਿੱਚ ਪੂਰੀ ਕਮੇਟੀ ਵੱਲੋਂ ਰਣਨੀਤੀ ਤਿਆਰ ਕਰਕੇ ਤੇ ਉਹਨਾਂ ਦੇ ਘਿਰਾਵ ਦਾ ਇੱਕ ਐਕਸ਼ਨ ਉਲੀਕਿਆ ਗਿਆ ਹੈ। ਸਾਰੇ ਹੀ ਅਬੋਹਰ ਦੇ ਨਾਲ ਲੱਗਵੇਂ ਪਿੰਡਾਂ, ਬਲਾਕ ਜਿਵੇਂ ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਏ, ਮੁਕਤਸਰ, ਮਲੋਟ, ਬਠਿੰਡਾ ਦੇ ਸਾਥੀਆਂ ਨੂੰ ਸਾਡੇ ਵੱਲੋਂ ਵੱਧ ਤੋਂ ਵੱਧ ਇਹੀ ਅਪੀਲ ਹੈ ਕਿ ਸਾਥੀ ਅਬੋਹਰ ਸਾਢੇ ਨੌ ਦਾ ਟਾਈਮ ਸਾਥੀਆਂ ਵੱਲੋਂ ਦਿੱਤਾ ਗਿਆ ਨਹਿਰੂ ਪਾਰਕ ਵਿੱਚ ਵੱਧ ਤੋਂ ਵੱਧ ਸਾਥੀ ਉੱਥੇ ਇਕੱਠੇ ਹੋਣ ਤਾਂ ਜੋ ਆਪਣੀਆਂ ਹੱਕੀ ਮੰਗਾਂ ਉਹ ਸਰਕਾਰ ਤੋਂ ਲੈ ਸਕੀਏ। ਤੇ ਦੂਸਰੀ ਗੱਲ ਸਾਥੀਓ, ਜਿਹੜੀ ਕੱਲ ਪੰਜ ਦਸੰਬਰ ਨੂੰ ਜਿਹੜੀ ਮਾਨਸੇ ਮੀਟਿੰਗ ਰੱਖੀ ਗਈ ਸੀ, ਉਹ ਮੀਟਿੰਗ ਅਬੋਹਰ ਦੇ ਐਕਸ਼ਨ ਕਰਕੇ ਅੱਗੇ ਪੋਸਟਪੋਨ ਕੀਤੀ ਗਈ ਹੈ। ਅੱਗੇ ਦੀ ਜਿਵੇਂ ਵੀ ਤੁਹਾਨੂੰ ਤਰੀਕ ਅਨਾਉਂਸ ਕਰਦੇ ਹਾਂ, ਉਹ ਤੁਹਾਨੂੰ ਲਾਈਵ ਦੇ ਮਾਧਿਅਮ ਰਾਹੀਂ ਜਾਂ ਆਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਵੇਗੀ। ਅੱਗੇ ਦੀ ਜਾਣਕਾਰੀ ਸਾਥੀ ਕਰਨ ਜੀ ਦੇਣਗੇ।
ਸਤਿ ਸ਼੍ਰੀ ਅਕਾਲ ਸਾਥੀਓ, ਜਿਵੇਂ ਕਿ ਸਾਥੀ ਰਿਤੇਸ਼ ਜੀ ਨੇ ਦੱਸਿਆ ਹੀ ਹੈ ਕਿ ਕੱਲ੍ਹ ਪੰਜ ਦਸੰਬਰ ਨੂੰ ਮੁੱਖ ਮੰਤਰੀ ਸੀਐਮ ਸੀਐਮ ਸਾਹਿਬ ਜੀ ਅਬੋਹਰ ਪਹੁੰਚ ਰਹੇ ਹੈ। ਉਸ ਕਰਕੇ ਹੀ ਜਿਹੜੀ ਪੰਜ ਦਸੰਬਰ ਦੀ ਆਪਾਂ ਮੀਟਿੰਗ ਮਾਨਸੇ ਰੱਖੀ ਹੋਈ ਸੀਗੀ, ਉਸ ਨੂੰ ਪੋਸਟਪੋਨ ਕੀਤਾ ਜਾ ਰਿਹਾ ਹੈ। ਤੇ ਉਸ ਦੇ ਕਰਕੇ ਜਿਹੜਾ ਅਬੋਹਰ ਤੁਸੀਂ ਸਾਢੇ ਨੌ ਵਜੇ ਨਹਿਰੂ ਪਾਰਕ ਅਬੋਹਰ ਦੇ ਵਿੱਚ ਸਾਰਿਆਂ ਨੇ ਇਕੱਠੇ ਹੋਣਾ ਹੈ ਤੇ ਉੱਥੋਂ ਦੀ ਅੱਗੇ ਰਣਨੀਤੀ ਜੋ ਵੀ ਹੋਏਗੀ ਉਹ ਬਣਾ ਕੇ ਸਾਰੇ ਸਾਥੀ ਉੱਥੋਂ ਅੱਗੇ ਕੂਚ ਕਰਨਗੇ। ਤੇ ਇੱਕ ਹੋਰ ਬੇਨਤੀ ਤੁਹਾਡੇ ਅੱਗੇ ਕਰਨੇ ਆ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਬਾਈ ਅਕਤੂਬਰ ਤੋਂ ਆਪਣਾ ਪੱਕਾ ਮੋਰਚਾ ਪਿੰਡ ਗੰਭੀਰਪੁਰ ਚੱਲ ਰਿਹਾ ਹੈ। ਤੇ ਮੈਂ ਸਾਰੇ ਸਾਥੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਸਾਥੀ ਇੱਥੇ ਵੀ ਆਪਣਾ ਸਹਿਯੋਗ ਦੇਣ ਤੇ ਫੰਡ ਦੀ ਵੀ ਵੱਧ ਤੋਂ ਵੱਧ ਮਦਦ ਕਰਨ, ਕਿਉਂਕਿ ਰੋਜ਼ ਦਾ ਕਾਫੀ ਖਰਚਾ ਹੋ ਜਾਂਦਾ ਪੱਕੇ ਮੋਰਚੇ ਨੂੰ ਚਲਾਉਣ ਦੇ ਲਈ। ਸੋ ਸਾਰੇ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਪਹਿਲੇ ਤਾਂ ਕੱਲ੍ਹ ਪੰਜ ਤਰੀਕ ਨੂੰ ਸਾਰੇ ਸਮੇਂ ਸਿਰ ਸਾਢੇ ਨੌ ਵਜੇ ਨਹਿਰੂ ਪਾਰਕ ਅਬੋਹਰ ਵਿਖੇ ਪਹੁੰਚਿਆ ਜੇ ਤੇ ਬਾਅਦ ਵਿੱਚ ਆਪਣੀ ਜੋ ਮੀਟਿੰਗ ਹੈ ਮਾਨਸੇ ਦੀ, ਉਹਦੀ ਨੈਕਸਟ ਅਪਡੇਟ ਤੁਹਾਨੂੰ ਲਾਈਵ ਜਾਂ ਆਡੀਓ ਰਾਹੀਂ ਦੇ ਦਿੱਤੀ ਜਾਵੇਗੀ। ਜੈ ਤਾ ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਜਿੱਤ ਲੜਦੇ।
ਆਫ ਕਿਵੇਂ ਕਰਨਾ?
ਬੰਦ ਕਰ ਦਿਓ,
ਆਫ ਕਿਵੇਂ ਕਰਨਾ?
ਥੱਲੇ ਰੱਖ ਦੇ ਬਸ।